ਇਹਨਾਂ ਨੇ ਪਟਿਆਲੇ ਦਾ ਬੱਸ ਅੱਡਾ ਬਦਲਿਆ, ਬਾਹਰ ਕੱਢਿਆ। ਉੱਥੇ ਲੋਕ ਕਿੰਨੇ ਔਖੇ ਆ, ਉਹਨਾਂ ਨੂੰ ਪੁੱਛੋ ਜਾ ਕੇ। ਇੱਥੇ ਆ ਕੇ ਦੱਸ ਕੇ ਗਏ ਆ ਵੀ ਅਸੀਂ ਚੰਗਾ, ਅਸੀਂ ਰੌਲਾ ਨਹੀਂ ਪਾਇਆ, ਤੁਸੀਂ ਚੰਗਾ ਹੋ ਗਿਆ ਰੌਲਾ ਬੈਠੇ ਆ, ਤਾਂ ਅਸੀਂ ਬਹੁਤ ਔਖੇ ਹੋ ਗਏ।
ਬੱਸ ਸਟੈਂਡ ਬਾਰੇ ਕੋਈ ਇਹਨਾਂ ਨੇ ਕੋਈ ਜੇ ਫੈਸਲਾ ਕਰਨ ਲੱਗੇ ਤੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਬਠਿੰਡੇ 'ਚ ਬਹੁਤ ਵੱਡਾ ਐਕਸ਼ਨ ਹੈ ਜਿਹੜਾ ਉਹ ਕਰਾਂਗੇ। ਪੰਜ ਐਮਐਲਏ ਵੀ ਹੈ, ਚਾਰ ਮੌਜੂਦਾ ਐਮਐਲਏ, ਇੱਕ ਹਲਕਾ ਇੰਚਾਰਜ, ਮੈਂਬਰ ਪਾਰਲੀਮੈਂਟ, 30 MC, mayor, ਉਹ ਵੀ ਇਹਦਾ ਵਿਰੋਧ ਕਰ ਰਹੇ ਆ ਨਾਲ ਜਥੇਬੰਦੀਆਂ ਦੇ ਨਾਲ ਨਾਲ।
ਇੰਨੀ ਮੈਜੋਰਟੀ ਹੈ ਤੇ ਮੈਜੋਰਟੀ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ। ਬਠਿੰਡੇ ਦੇ ਧੋਬੀ ਬਾਜ਼ਾਰ, ਆਰੀਅਨ ਸਮਾਜ ਚੌਂਕ, ਕੋਰਟ ਰੋਡ ਤੇ ਚਲੇ ਜਾਓ, ਉੱਥੇ ਜਾਮ ਇੰਨਾ ਜ਼ਿਆਦਾ ਲੱਗਦਾ। ਤੇ ਫਿਰ ਮੈਨੂੰ ਲੱਗਦਾ ਸਰਦਾਰ ਸਾਹਿਬ, ਇਹ ਬਾਜ਼ਾਰ ਵੀ ਫਿਰ ਇੱਥੋਂ ਸ਼ਿਫਟ ਕਰ ਦੇਣੇ ਚਾਹੀਦੇ।
ਜਿਸ ਸ਼ਹਿਰ ਦੇ ਵਿੱਚ ਟਰੈਫਿਕ ਨਹੀਂ ਆਊਗੀ ਜੀ, ਮੰਨ ਲਓ ਉਹ ਸ਼ਹਿਰ ਨੂੰ ਅਸੀਂ ਉਜੜਿਆ ਹੋਇਆ ਸ਼ਹਿਰ ਗਿਣ ਕੇ ਚੱਲਦੇ ਹਾਂ।
ਪਟਿਆਲੇ ਜਿੱਥੇ ਆਂਦੇ ਸੀ ਦੋਨੇ ਬੱਸ ਸਟੈਂਡ ਚਲਾ ਦਿਆਂਗੇ, ਅੱਜ ਉਸ ਬੱਸ ਸਟੈਂਡ ਨੂੰ ਜਿੰਦਰਾ ਲੱਗਿਆ ਹੋਇਆ ਹੈ।
ਦੀ ਗੱਲ ਆ, ਸਟੇਸ਼ਨ ਕੋਲੇ ਬਹੁਤ ਟਰੈਫਿਕ ਹੈ, ਕੀ ਸਟੇਸ਼ਨ ਨੂੰ ਅਸੀਂ ਦੂਰ ਲੈ ਜਾਵਾਂਗੇ?
ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 28 ਨਵੰਬਰ 2025, ਇਹ ਵਰ੍ਹਾ ਜਾਣ ਵਾਲਾ ਤੇ ਨਵਾਂ ਵਰ੍ਹਾ ਆਉਣ ਵਾਲਾ। ਇਸੇ ਆਸ ਦੇ ਵਿੱਚ ਤੁਸੀਂ ਇਹ ਵੇਖੋ, ਇੱਥੇ ਆਪਾਂ ਬੈਠੇ ਆ, ਕਿਉਂਕਿ ਸਾਡੇ ਭਰਾ ਜਿਹੜੇ ਨੇ, ਮੈਨੂੰ ਲੱਗਦਾ ਸ਼ਾਇਦ 219 ਸ਼ਾਇਦ ਦਿਨ ਹੋ ਗਏ ਨੇ ਵਿਰੋਧ ਦੇ ਵਿੱਚ ਬੈਠੇ ਨੇ ਕਿ ਅਸੀਂ ਬੱਸ ਸਟੈਂਡ ਜਿਹੜਾ ਬਾਹਰ ਨਹੀਂ ਜਾਣ ਦੇਣਾ। ਕੀ ਲੱਗਦਾ ਹੈ ਵੀ ਨਵੇਂ ਸਾਲ ਦੇ ਵਿੱਚ ਤੁਹਾਨੂੰ ਕੋਈ ਆਸ ਦੀ ਕਿਰਨ ਦਿਖਦੀ ਹੈ ਬੌਬੀ ਜੀ?
ਨਹੀਂ ਸਰ, ਬਿਲਕੁਲ ਵੀ ਕਹਿੰਦਾ ਕੋਈ ਕਿਰਨ ਸਾਨੂੰ ਦਿਖ ਨਹੀਂ ਰਹੀ। ਪਿਛਲੇ ਦਿਨਾਂ ਦੇ ਵਿੱਚ ਫੇਰ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਬਿਆਨ ਦਿੱਤਾ ਵੀ ਅਸੀਂ ਥਰਮਲ ਵਾਲੀ ਜਗ੍ਹਾ ਦੇ ਵਿੱਚ ਕਲੋਨੀ ਕੱਟ ਰਹੇ ਹਾਂ, ਨਾਲ ਉਹਦੇ ਵਿੱਚ ਇੱਕ ਸਕੂਲ ਬਣਾਵਾਂਗੇ, ਇੱਕ ਹਸਪਤਾਲ ਬਣਾਵਾਂਗੇ, ਨਾਲ ਮੈਂ 11 ਕਿੱਲਿਆਂ ਦੇ ਵਿੱਚ ਬੱਸ ਸਟੈਂਡ ਵੀ ਲੈ ਕੇ ਜਾਊਂਗਾ। ਉਹ ਬਾਰ-ਬਾਰ ਬੱਸ ਸਟੈਂਡ ਨੂੰ ਯਾਦ ਕਰਕੇ ਉਧਰ ਲੈ ਕੇ ਜਾਣ ਨੂੰ ਫਿਰਦੇ ਨੇ। ਤੁਸੀਂ ਦੇਖੋ ਵੀ ਇਹ ਜਿਹੜੀ ਸਰਕਾਰ ਸੀਗੀ, ਇਹ ਗਰੀਬ ਮਡੀਓਕਰ ਲੋਕਾਂ ਵਾਸਤੇ ਸਰਕਾਰ ਲੋਕਾਂ ਨੇ ਚੁਣੀ ਸੀਗੀ। ਲੋਕਾਂ ਨੇ ਇੰਨੇ ਵੱਡੇ ਮਾਰਜਨ ਨਾਲ ਇਸੇ ਕਰਕੇ ਗਿੱਲ ਸਾਹਿਬ ਨੂੰ ਜਿਤਾਇਆ ਸੀ ਵੀ ਪਿਛਲੀ ਸਰਕਾਰਾਂ ਤੋਂ ਲੋਕ ਅੱਕੇ ਬੈਠੇ ਸੀਗੇ। ਪਰ ਉਹ ਐ ਨਹੀਂ ਸੀਗਾ ਵੀ ਸਾਡੇ ਇਹਦਾ ਮਤਲਬ ਇਹ ਨਹੀਂ ਸੀ ਵੀ ਗਿੱਲ ਸਾਹਿਬ ਤੋਂ ਲੋਕ ਇਹ ਐਕਸਪੈਕਟ ਕਰਦੇ ਸੀ ਵੀ ਬਠਿੰਡਾ ਸ਼ਹਿਰ ਨੂੰ ਉਜਾੜ ਕੇ ਅਸੀਂ ਮਲੋਟ ਰੋਡ ਤੇ ਕਲੋਨੀ ਵਾਲਿਆਂ ਨੂੰ ਕਾਮਯਾਬ ਕਰਨਾ ਹੈ। ਜਿਹੜੀ ਥਰਮਲ ਦੀ ਜਗ੍ਹਾ ਹੈ, ਉਹ ਤੁਸੀਂ ਉਹਦੇ ਵਿੱਚ ਕੋਈ ਸਾਰਾ ਕੁਝ ਹੈਗਾ ਹੀ ਹੈ, ਉਹ 'ਚ ਤੁਸੀਂ ਥਰਮਲ ਦੇ ਵਿੱਚ ਸੋਲਰ ਪਲਾਂਟ ਲਾ ਦਿਓ। ਤੁਸੀਂ ਕਲੋਨੀ ਕੱਟਣ ਨੂੰ ਫਿਰਦੇ ਹੋ, ਤੁਸੀਂ ਬੱਸ ਸਟੈਂਡ ਲੈ ਕੇ ਜਾਣ ਨੂੰ ਫਿਰਦੇ ਹੋ, ਤੁਸੀਂ ਸੋਲਰ ਪਲਾਂਟ ਹੀ ਲਾ ਦਿਓ। ਨਾਲੇ ਤਾਂ ਬਿਜਲੀ ਸਸਤੀ ਮਿਲੇ ਪੰਜਾਬ ਨੂੰ, ਨਾਲੇ ਸਾਰਿਆਂ ਨੂੰ ਸਹੂਲਤ ਮਿਲੇ। ਕਹਿੰਦਲ ਜੀ, ਤੁਸੀਂ ਇਹ ਸਾਡੇ ਸ਼ਹਿਰ ਨੂੰ ਉਜਾੜਨ ਦਾ ਪਤਾ ਨਹੀਂ ਕੀ ਉਹਨਾਂ ਨੂੰ ਗਿੱਲ ਸਾਹਿਬ ਨੂੰ ਮਿਲ ਰਿਹਾ, ਮੈਨੂੰ ਆਪ ਨਹੀਂ ਸਮਝ ਆ ਰਿਹਾ ਜੀ ਕਹਿੰਦਲ।
ਗੱਲ ਹੀ ਸਮਝ ਤੋਂ ਬਾਹਰ ਹੈ। 219 ਦਿਨ ਹੋ ਗਏ ਅੱਜ, 219ਵਾਂ, ਅੱਜ 219ਵਾਂ ਦਿਨ ਹੈ ਤੇ ਇਹ ਸਾਡੇ ਭਰਾ ਜਿਹੜੇ ਨੇ, ਤੁਸੀਂ ਵੇਖੋ, ਡੇਲੀ ਇੱਥੇ ਧਰਨੇ ਤੇ ਬੈਠਦੇ ਨੇ ਤੇ ਡੇਲੀ ਇਸੇ ਆਸ ਦੇ ਵਿੱਚ ਹੁੰਦਾ ਵੀ ਯਾਰ ਸ਼ਾਇਦ ਆ ਜਾਣ, ਵੀ ਯਾਰ ਚਲੋ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਕਰ ਲੈਂਦੇ ਆ। ਕਿਉਂ ਪ੍ਰਧਾਨ ਜੀ?
ਬਿਲਕੁਲ ਜੀ, ਇਹ ਜਿਹੜਾ ਅਸੀਂ ਉਦੋਂ ਵੀ ਦੱਸਿਆ ਸੀ ਵੀ ਇਹ ਜਿਹੜਾ ਧਰਨਾ ਸੀ, ਅਸੀਂ ਇਹ ਸੰਕੇਤਕ ਤੌਰ ਤੇ ਕਰਤਾ ਸੀ। ਸਪੀਕਰ ਚਾਹੇ ਬੰਦ ਕੀਤਾ ਹੋਇਆ ਹੈ, ਚਾਹੇ ਅਸੀਂ ਘੱਟ ਗਿਣਤੀ 'ਚ ਬੈਠਦੇ ਹਾਂ, ਪਰ ਜਿਸ ਦਿਨ ਵੀ ਅਸੀਂ ਸੱਦਾ ਦਿੰਨੇ ਆ, ਸ਼ਹਿਰ ਦੀਆਂ ਸਾਰੀਆਂ ਹੀ ਜਥੇਬੰਦੀਆਂ ਤੇ ਪੇਂਡੂ ਜਥੇਬੰਦੀਆਂ, ਪੰਚਾਇਤਾਂ, ਕਿਸਾਨ ਯੂਨੀਅਨ, ਸਟੂਡੈਂਟ ਯੂਨੀਅਨ, ਜਿਹੜੇ ਜਿੰਨੇ ਵੀ ਵਪਾਰ ਮੰਡਲ ਹੈ, ਪੈਨਸ਼ਨਰਜ਼ ਹੈ, ਸਾਰੇ ਹੈ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਸਾਰੀਆਂ ਹੀ ਜਥੇਬੰਦੀਆਂ ਨੇ ਤੇ ਮੁਲਾਜ਼ਮ ਜਥੇਬੰਦੀਆਂ ਨੇ ਤੇ ਦੂਸਰਿਆਂ ਨੇ ਤੇ ਸ਼ਹਿਰੀ ਤਬਕਾ ਜਿੰਨਾ ਵੀ ਸੀ, ਵਪਾਰ ਮੰਡਲ ਸੀ, ਬਹੁਤ ਵੱਡਾ ਯਾਨੀ ਆਗੂਆਂ ਦਾ ਇਕੱਠ ਕਰਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਾਂ ਤਾਂ ਕਿ ਇਸ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਗਾਇਆ ਜਾ ਸਕੇ ਵੀ ਜਿਹੜੇ ਸਾਰੇ ਬਠਿੰਡੇ ਦੇ ਲੋਕ ਹੈ, ਬਠਿੰਡਾ ਜ਼ਿਲ੍ਹੇ ਦੇ, ਜਿਨ੍ਹਾਂ ਚੋਂ ਯਾਨੀ 5 ਐਮਐਲਏ ਵੀ ਹੈ, 4 ਮੌਜੂਦਾ ਐਮਐਲਏ, ਇੱਕ ਹਲਕਾ ਇੰਚਾਰਜ, ਮੈਂਬਰ ਪਾਰਲੀਮੈਂਟ, 30 ਐਮਸੀ, ਮੇਅਰ, ਉਹ ਵੀ ਇਹਦਾ ਵਿਰੋਧ ਕਰ ਰਹੇ ਆ ਨਾਲ ਜਥੇਬੰਦੀਆਂ ਦੇ ਨਾਲ ਨਾਲ ਵੀ ਇਹਦਾ ਜਿਹੜਾ ਫੈਸਲੇ ਨੂੰ ਰੋਕਿਆ ਜਾਵੇ। ਪਰ ਅਜੇ ਤੱਕ ਜਿਹੜਾ ਸਰਕਾਰ ਵੱਲੋਂ ਕੋਈ ਉਸ ਤਰ੍ਹਾਂ ਦਾ ਫੈਸਲਾ ਨਹੀਂ ਆਇਆ ਤੇ ਅਸੀਂ ਵੀ ਇਸ ਚੀਜ਼ ਤੇ ਦ੍ਰਿੜ ਹੈ, ਜਿੰਨਾ ਚਿਰ ਇਹ ਸਰਕਾਰ ਇਹ ਫੈਸਲਾ ਵਾਪਸ ਨਹੀਂ ਲੈਂਦੀ ਵੀ ਇਹ ਬੱਸ ਸਟੈਂਡ ਬਾਹਰ ਜਾਣ ਦਾ, ਇਹ ਚਾਹੇ ਅਗਲਾ ਸਿਆਲ ਆ ਜੇ, ਚਾਹੇ ਲੋਹੜੀ ਆਏ, ਵਿਸਾਖੀ ਆਏ, ਅਸੀਂ ਇੱਥੇ ਹੈ। ਤੇ ਜਿੱਦੇ ਵੀ ਕੋਈ ਇਹਨਾਂ ਨੇ ਇਸ ਮਾਮਲੇ 'ਚ ਕੋਈ ਹੀਲ ਹੁੱਜਤ ਕੀਤੀ, ਬੱਸ ਸਟੈਂਡ ਬਾਰੇ ਕੋਈ ਇਹਨਾਂ ਨੇ ਕੋਈ ਜੇ ਫੈਸਲਾ ਕਰਨ ਲੱਗੇ, ਤੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਬਠਿੰਡੇ 'ਚ ਬਹੁਤ ਵੱਡਾ ਐਕਸ਼ਨ ਹੈ ਜਿਹੜਾ ਉਹ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਇਹਨਾਂ ਨੇ ਗੱਲਬਾਤ ਕੀਤੀ ਵੀ ਇੰਨੀਆਂ ਜਥੇਬੰਦੀਆਂ ਨੇ ਨਾਲ, ਮੇਅਰ ਹੈ, ਐਮਸੀ ਇੰਨੇ ਨੇ, ਕਿੰਨੀਆਂ ਸੰਸਥਾਵਾਂ ਇਹਦੇ ਨਾਲ ਆ। ਜਦੋਂ ਇਹੋ ਜਿਹਾ ਕੋਈ ਰੌਲਾ ਪੈਂਦਾ, ਜਦੋਂ ਇਹੋ ਜਿਹਾ ਕੋਈ ਪ੍ਰੋਬਲਮ ਖੜੀ ਹੋ ਜਾਂਦੀ ਤਾਂ ਫਿਰ ਪੰਚਾਇਤ ਬਿਠਾਈ ਜਾਂਦੀ ਹੈ। ਪੰਚਾਇਤ ਦੇ ਵਿੱਚ ਜਿਹੜਾ ਪੰਚਾਇਤ ਦਾ ਮੁਖੀ ਹੁੰਦਾ, ਉਹ ਇਹ ਦੇਖਦਾ ਵੀ ਮੈਜੋਰਟੀ ਕਿੱਧਰ ਹੈ। ਕਦੀ ਐਦਾਂ ਹੋਇਆ ਵੀ ਯਾਰ ਤੁਹਾਡੀ ਜਿਸ ਤਰ੍ਹਾਂ ਤੁਸੀਂ ਲੋਕ ਦੱਸ ਰਹੇ ਹੋ ਵੀ ਇੰਨੀ ਮੈਜੋਰਟੀ ਹੈ ਤੇ ਮੈਜੋਰਟੀ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ?
ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਸਰਕਾਰ ਇਹ ਕਹਿ ਕੇ ਕਿ ਅਸੀਂ ਲੋਕਾਂ ਦੀ ਸਲਾਹ ਦੇ ਨਾਲ ਫੈਸਲੇ ਲੈਂਦੇ ਆ ਤੇ ਜਿਹੜੀ ਮੈਜੋਰਟੀ ਬਠਿੰਡੇ ਦੀ ਆ ਉਹ ਬੱਸ ਸਟੈਂਡ ਮਲੋਟ ਰੋਡ ਤੇ ਸ਼ਿਫਟ ਕਰਨ ਦੇ ਹੱਕ ਵਿੱਚ ਨਹੀਂ ਹੈਗੀ, ਤੇ ਫਿਰ ਸਰਕਾਰ ਨੂੰ ਦੇ ਕੰਨ ਤੱਕ ਇਹ ਗੱਲ ਪਹੁੰਚ ਗਈ ਹੋਣੀ ਹੈ ਕਿ ਬਠਿੰਡੇ ਦੇ ਬਹੁਗਿਣਤੀ ਲੋਕ ਬੱਸ ਅੱਡਾ ਮਲੋਟ ਰੋਡ ਤੇ ਲਿਜਾਣ ਦੇ ਹੱਕ 'ਚ ਨਹੀਂ ਹੈਗੇ, ਕਿਉਂਕਿ ਇਹਦੇ ਨਾਲ ਲੋਕਾਂ ਦੀਆਂ ਤਕਲੀਫਾਂ ਵੱਧਦੀਆਂ ਨੇ, ਕੰਮਕਾਜ ਵਾਲਿਆਂ ਦੀਆਂ ਤਕਲੀਫਾਂ ਵੱਧਦੀਆਂ ਨੇ, ਮਜ਼ਦੂਰਾਂ ਨੂੰ ਸ਼ਹਿਰ 'ਚ ਆਉਣਾ ਔਖਾ ਹੋ ਜਾਊਗਾ, ਜਿਹੜੀ ਵੀ ਸਵਾਰੀ ਬਾਹਰ ਉਤਰੂਗੀ ਉਹਨੂੰ ਸਪੈਸ਼ਲ ਜਿਹੜਾ ਖਰਚ ਕਰਕੇ ਸ਼ਹਿਰ 'ਚ ਆਉਣਾ ਪਊਗਾ। ਇਹ ਸਰਕਾਰ ਦੇ ਤੱਕ ਪਹੁੰਚ ਗਈ ਆ। ਅੱਜ ਦੇਖੋ ਪੀਆਰਟੀਸੀ ਕਾਮਿਆਂ ਨੇ ਹੜਤਾਲ ਕੀਤੀ ਕਿਉਂਕਿ ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀਆਂ। ਜਿਹੜੀ ਸਰਕਾਰ ਕੋਲੇ ਤਨਖਾਹ ਦੇਣ ਲਈ ਪੈਸੇ ਨਹੀਂ ਤੇ ਕਰਜ਼ੇ ਚੱਕ ਕੇ ਸਰਕਾਰ ਚਲਾਈ ਜਾ ਰਹੀ ਹੈ। ਪਿੱਛੇ ਖਬਰ ਸੀ ਕਿ ਜਿਹੜਾ ਪੰਜਾਬ ਹੈ ਉਹ ਭਾਰਤ ਦੇ ਵਿੱਚ ਕਰਜ਼ੇ ਦੇ ਸੰਬੰਧ 'ਚ ਪਹਿਲੇ ਨੰਬਰ ਤੇ ਆ ਗਿਆ। ਹੁਣ ਪਹਿਲੇ ਨੰਬਰ ਤੇ ਜਿਹੜਾ ਕਰਜ਼ਾਈ ਸੂਬਾ ਹੈ, ਕਿ ਉਹ ਇਸ ਤਰ੍ਹਾਂ ਦੇ ਬੱਸ ਅੱਡੇ 100-100 ਕਰੋੜ ਰੁਪਈਆ ਖਰਚ ਕਰਕੇ ਸ਼ਹਿਰ ਦੇ ਨਿਵਾਸੀਆਂ ਦੇ ਮਰਜ਼ੀ ਦੇ ਉਲਟ ਤੇ ਉੱਥੇ ਲਿਜਾ ਕੇ, ਇਹ ਕੋਈ ਚੰਗੀ ਗੱਲ ਨਹੀਂ ਹੈਗੀ ਤੇ ਖਰਚ ਵੱਧਦਾ ਹੈਗਾ ਸਰਕਾਰ ਨੂੰ। ਇਸ ਦੀ ਬਜਾਏ ਕਿ ਉਹ ਉੱਥੇ ਨਹੀਂ ਜੋ ਲੈ ਕੇ ਜਾਣਾ, ਉਹ 11 ਏਕੜ 'ਚ ਕਹਿ ਰਹੇ ਆ, 14 ਏਕੜ 'ਚ ਇਹ ਪਹਿਲੇ ਹੀ ਬੱਸ ਅੱਡਾ ਜਿਹੜਾ ਹੈਗਾ ਉਹ ਪਹਿਲਾਂ ਹੀ ਬਣਿਆ ਹੋਇਆ ਜੀ।
ਸਰ ਦੇਖੋ, 14 ਏਕੜ ਤਾਂ ਉਹ ਹੈ ਜਿਹਦੇ 'ਚ ਬੱਸ ਸਟੈਂਡ ਬਣਿਆ, 6 ਏਕੜ ਪਿੱਛੇ ਹੈ ਜਿੱਥੇ ਉਹ ਤੁਹਾਡੀ ਵਰਕਸ਼ਾਪ ਹੈ, 20 ਏਕੜ ਹੋ ਗਏ। ਤੇ ਹੁਣ ਪਹਿਲਾਂ ਵਰਕਸ਼ਾਪ ਵੱਡੀ ਤਾਂ ਸੀ ਕਿਉਂਕਿ ਇੱਥੇ ਦੋ ਡਿਪੂ ਸੀ, ਦੋਨੋਂ ਇੱਕ ਦੂਸਰੇ 'ਚ ਮਰਜ ਹੋ ਗਏ, ਹੁਣ ਉਹ ਜਗ੍ਹਾ ਬਚ ਗਈ। ਤਾਂ ਮੇਰੇ ਹਿਸਾਬ ਨਾਲ ਉਸ ਨੂੰ ਵੀ ਜੇ ਨਾਲ ਰਲਾ ਲੈਣ ਤੇ ਬਹੁਤ ਅੱਛਾ ਜਿਹੜਾ ਇੱਥੇ ਬੱਸ ਸਟੈਂਡ ਬਣ ਸਕਦਾ। ਪਰ ਚਲੋ ਹਰ ਬੰਦੇ ਦੀ, ਹਾਂਜੀ,
ਬਹੁਤ ਖੁੱਲ੍ਹਾ ਅੱਡਾ, ਕੋਈ ਛੋਟਾ ਨਹੀਂ ਅੱਡਾ, ਬਹੁਤ ਵੱਡਾ ਹੈ। ਬਾਕੀ ਸਟੂਡੈਂਟ ਜਿਹੜੇ ਮੁੰਡੇ ਹਜ਼ਾਰਾਂ ਨੂੰ ਇੰਨੇ ਦੁਖੀ ਹੋ ਜਾਣਗੇ, ਬਹੁਤ ਦੁਖੀ।
ਅੱਜ ਕੱਲ੍ਹ ਲੁੱਟ ਖੋਹ ਲਟੇਰਿਆਂ ਦੀ ਬਾਹਲੀ, ਉੱਥੋਂ ਕਿਹੜਾ ਇੰਨੀ ਬਾਟ ਆਊਗਾ? ਆਟੋ ਵਾਲੇ 2-200 ਮੰਗਣੇ, 150 ਕਿਹੜਾ ਭਰੂਗਾ?
ਬਸ ਇਹੀ ਹੈ ਨਾ, ਦੇਖੋ ਸਰਵੇਖਣ ਹੁੰਦਾ ਹੁੰਦਾ ਹਰ ਚੀਜ਼ ਦਾ ਪਹਿਲਾਂ ਹਨਾ, ਵੀ ਯਾਰ ਜਦ ਆਹ ਚੀਜ਼ ਆ ਅਸੀਂ ਉੱਧਰ ਲੈ ਕੇ ਜਾਣੀ ਹੈ, ਤਾਂ ਉਹ ਸਰਵੇਖਣ ਦੇ ਵਿੱਚ ਕੋਈ ਇਹਨਾਂ ਲੋਕਾਂ ਨੂੰ ਪਤਾ ਨਹੀਂ ਲੱਗਿਆ ਵੀ ਕੀ ਹੈ ਕੀ ਨਹੀਂ।
ਅਸਲ ਦੇ ਵਿੱਚ ਸਰਵੇਖਣ ਦੀ ਕੀ ਗੱਲ ਹੈ, ਮੈਂ ਬੱਸ ਸਟੈਂਡ ਦੇ ਵਿੱਚ ਦੋ ਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ। ਬੱਸ ਸਟੈਂਡ 'ਚ ਜਾਮ ਨਹੀਂ ਲੱਗਣਾ ਚਾਹੀਦਾ, ਬੱਸ ਸਟੈਂਡ 'ਚ ਪਾਣੀ ਨਹੀਂ ਖੜਨਾ ਚਾਹੀਦਾ। ਬਠਿੰਡੇ ਦਾ ਬੱਸ ਸਟੈਂਡ ਕਿਸੇ ਬੱਸ ਸਟੈਂਡ ਨਾਲ ਸ਼ਹਿਰ ਦੇ ਨਾਲ ਕੰਪੇਅਰ ਕਰਕੇ ਦੇਖ ਲਓ, ਸਭ ਨਾਲੋਂ ਵਧੀਆ ਇਸ ਗੱਲ 'ਚ ਕਦੇ ਇੱਥੇ ਜਾਮ ਨਹੀਂ ਲੱਗਦਾ ਗਾ ਤੇ ਕਦੇ ਇਹਦੇ 'ਚ ਪਾਣੀ ਨਹੀਂ ਖੜਦਾ।
ਇੱਕ ਹੋਰ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਬੱਸ ਸਟੈਂਡ ਉਸ ਜਗ੍ਹਾ ਤੇ ਹੋਣਾ ਚਾਹੀਦਾ, ਜੇ ਜਾਮ ਦੀ ਗੱਲ ਕਰੀਏ ਤਾਂ ਫਿਰ ਤੁਸੀਂ ਐਂ ਕਰੋ, ਬਠਿੰਡੇ ਦੇ ਧੋਬੀ ਬਾਜ਼ਾਰ, ਆਰੀਅਨ ਸਮਾਜ ਚੌਂਕ, ਕੋਰਟ ਰੋਡ ਤੇ ਚਲੇ ਜਾਓ, ਉੱਥੇ ਜਾਮ ਇੰਨਾ ਜ਼ਿਆਦਾ ਲੱਗਦਾ, ਤਾਂ ਫਿਰ ਮੈਨੂੰ ਲੱਗਦਾ ਸਰਦਾਰ ਸਾਹਿਬ ਇਹ ਬਾਜ਼ਾਰ ਵੀ ਫਿਰ ਇੱਥੋਂ ਸ਼ਿਫਟ ਕਰ ਦੇਣੇ ਚਾਹੀਦੇ।
ਮੈਂ ਤਾਂ ਇਹੀ ਗੱਲ ਕਹਿੰਦਾ ਵੀ ਜਦੋਂ ਇੱਥੇ ਕੋਈ ਹੈ ਹੀ ਗੱਲ ਹੀ ਕੋਈ ਨਹੀਂ, ਸਾਰੇ ਕਿਤੇ ਜਾਮ ਨਹੀਂ ਲੱਗਦਾ। ਇਹ ਬੱਸ ਸਟੈਂਡ ਬਹੁਤ ਵਧੀਆ ਥਾਂ ਹੈ, ਉੱਚੇ ਥਾਂ ਹੈ। ਬਾਕੀ 1400 ਕਿੱਲੇ ਉਹ ਜ਼ਮੀਨ ਪਈ ਹੈ, ਬਖਸ਼ਾਵਲੀ ਪਈ ਹੈ। ਇੱਥੇ ਨੂੰ ਤਕਲੀਫ ਕੀ ਹੈ? ਕਿਉਂਕਿ ਵਿੱਚ ਵਿਚਾਲਦੇ ਕਚਹਿਰੀਆਂ ਨੇੜੇ ਆ, ਦਫ਼ਤਰ ਐਸਐਸਪੀ ਸਾਹਿਬ ਦਾ ਨੇੜੇ ਹੈ, ਹੋਰ ਆਹ ਸਾਰੇ ਜੁਡੀਸ਼ੀਅਲ ਕੰਪਲੈਕਸ ਨੇੜੇ ਹੈ। ਜੇ ਇਹੋ ਜਿਹੀ ਥਾਂ ਤੋਂ ਵੀ ਇਹ ਬਦਲਣਾ ਚਾਹੁੰਦੇ ਆ ਤੇ ਫਿਰ ਉੱਥੇ ਜਾ ਕੇ ਤਾਂ ਲੋਕਾਂ ਦਾ ਲੁੱਟਾਂ ਖੋਹਾਂ ਹੋਣੀ ਸ਼ੁਰੂ ਹੋ ਜਾਣਗੀਆਂ। ਇੱਥੇ ਤਾਂ ਤੁਸੀਂ ਆਪ ਹੀ ਵੇਖਿਆ, ਸਾਰੇ ਮੀਡੀਆ ਵਾਲੇ ਵੀ ਉੱਧਰ ਗਏ ਹੋਣਗੇ ਕਿ ਕਿਤੇ ਐਕਸੀਡੈਂਟ ਹੋ ਜਾਂਦਾ, ਕਿਤੇ ਕੋਈ ਬੰਦੇ ਮਰ ਜਾਂਦੇ ਆ, ਕਿਤੇ ਕੁਝ ਹੋ ਜਾਂਦਾ। ਫਿਰ ਉਹਦੇ ਨਾਲ ਤਾਂ ਇੱਥੇ ਬਹੁਤ ਵਧੀਆ ਬੱਸ ਸਟੈਂਡ ਹੈ ਇਹ। ਪਤਾ ਨਹੀਂ ਇਹਨਾਂ ਦੇ ਦਿਮਾਗ ਨੂੰ ਕੀ ਹੋਇਆ, ਇਹ ਫੇਰ ਕਹਿੰਦਾ ਬਾਹਰ ਜਾਣਾ ਚਾਹੀਦਾ। ਇਹ ਸਿਰਫ ਇਹਦੀ ਆਪਦੀ ਪ੍ਰਾਪਰਟੀ ਕਰਕੇ ਉਧਰ ਵਿੱਚ ਕਰਕੇ ਇੰਨਾ ਕੰਮ ਕਰੀ ਜਾਂਦਾ, ਹੋਰ ਤਾਂ ਕੋਈ ਗੱਲ ਨਹੀਂ ਹੈ ਵੈਸੇ।
ਬਸ ਸਿਰਫ ਇਸੇ ਗੱਲ, ਇਸੇ ਕਿਉਂ ਸਰਦਾਰ ਜੀ, ਸਿਰਫ ਇਹੀ ਗੱਲ ਹੈ ਵੀ ਜਿਹਦੇ ਵਿੱਚ ਬੰਦਾ ਕਹਿੰਦਾ ਵੀ ਜਿਵੇਂ ਸਾਰੇ ਜਣੇ ਦੀ ਜ਼ੁਬਾਨ ਤੇ ਇਹੀ ਹੈ ਵੀ ਐਮਐਲਏ ਸਾਹਿਬ ਨੇ ਉੱਥੇ ਕਲੋਨੀਆਂ ਕੱਟੀਆਂ, ਤਾਂ ਕਰਕੇ ਉਹਨੂੰ ਫਰੈਂਕਲੀ ਜੋ ਲੋਕਾਂ ਦੀ ਜ਼ੁਬਾਨ ਤੇ ਹੈ ਉਹੀ ਬੋਲਣਾ, ਵੀ ਲੋਕੀ ਕਹਿੰਦੇ ਨੇ ਵੀ ਯਾਰ ਐਮਐਲਏ ਸਾਹਿਬ ਦੀ ਉੱਥੇ ਕਲੋਨੀਆਂ ਆਪਣੇ ਆਪ ਨੂੰ ਬੈਨੀਫਿਟ ਦੇਣ ਲਈ ਜਾਂ ਹੋਰ ਜਿਹੜੇ ਕੋਲੋਨਾਈਜ਼ਰਸ ਨੇ ਉਹਨਾਂ ਨੂੰ ਬੈਨੀਫਿਟ ਦੇਣ ਲਈ ਬੱਸ ਸਟੈਂਡ ਉੱਧਰ ਜਾ ਰਹੇ।
ਬਸ ਪ੍ਰਾਪਰਟੀ ਹੈ।
ਬਿਲਕੁਲ ਜੀ, ਇਹ ਅਸੀਂ ਪਹਿਲਾਂ ਵੀ ਕਿਹਾ, ਅੱਜ ਵੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਿਰਫ ਉਹ ਆਪਦੇ ਵਾਸਤੇ ਜਿਹੜਾ ਲਿਜਾ ਰਿਹਾ, ਉਹਦੀਆਂ ਕਲੋਨੀਆਂ, ਉਹਦੀ ਜ਼ਮੀਨ ਹੈ, ਉਹਦਾ ਘਰ ਆ ਉੱਧਰ। ਪੁਲ ਦਾ ਵੀ ਉਹਨੇ ਬਣਾ ਲਿਆ ਸੀਗਾ ਵੀ ਇੱਥੋਂ ਪੁਲ ਕੱਢਾਂਗੇ ਨਹਿਰ ਤੇ ਨਵਾਂ, ਅਬੋਹਰ ਵਾਲੀ ਆਪਣਾ ਲਾਈਨ ਦੇ ਨੇੜੇ, ਠੀਕ ਹੈ, ਆਪਦੇ ਘਰ ਕੋਲੋਂ। ਪਰ ਅਸੀਂ ਕਹਿੰਦੇ ਆ ਵੀ ਸ਼ਹਿਰ ਸਾਰਾ ਜਿਹੜਾ ਇਹਦੇ ਖਿਲਾਫ ਹੈ ਵੀ ਇੱਥੋਂ ਬੱਸ ਅੱਡਾ ਨਹੀਂ ਜਾਣਾ ਚਾਹੀਦਾ, ਕਿਉਂਕਿ ਸ਼ਹਿਰ 'ਚ ਅੱਜ ਜੇ ਆਪਾਂ ਦੇਖੀਏ ਤਾਂ ਲਗਭਗ ਬਠਿੰਡੇ ਸ਼ਹਿਰ 'ਚ 10,000 ਆਉਂਦਾ ਪਿੰਡਾਂ ਤੋਂ ਲੋਕ ਹਰ ਰੋਜ਼ ਤੇ ਉਹ 10,000 ਲੋਕ ਆ ਜਿਹੜੇ ਕੋਈ ਕਚਹਿਰੀਆਂ 'ਚ ਆਉਂਦਾ, ਕੋਈ ਹਸਪਤਾਲਾਂ 'ਚ ਜਾਂਦਾ, ਕੋਈ ਬਾਜ਼ਾਰ 'ਚ ਆਉਂਦਾ, ਕੋਈ ਕਿਤੇ ਜਾਂਦਾ।
ਜੀ,
ਤੇ ਜੇ ਬੱਸ ਅੱਡਾ ਇੱਥੋਂ ਬਦਲਿਆ ਗਿਆ ਤਾਂ ਤੁਸੀਂ ਦੱਸੋ ਵੀ ਉਹ 10,000 ਖੱਜਲ ਖੁਆਰ ਹੋਊਗਾ। ਬਾਹਰ ਬੀਬੀ ਵਾਲੇ ਚੌਂਕ 'ਚ ਤਾਰ ਦੇਣਗੇ ਬੱਸਾਂ, ਉੱਥੋਂ ਆਪਦੇ ਨੂੰ ਰਿਕਸ਼ਾ ਲੈ ਕੇ ਆਉਣਾ ਪਊ, ਘਨਈਆ ਚੌਂਕ 'ਚ ਤਾਰ ਦੇਣਗੇ, ਉੱਥੋਂ ਬਾਅਦ ਰਿਕਸ਼ਾ ਲੈ ਕੇ ਆਉਣਾ ਪਊਗਾ, ITI ਚੌਂਕ 'ਚ ਤਾਰ ਦੇਣਗੇ, ਉੱਥੋਂ ਰਿਕਸ਼ਾ ਲੈ ਕੇ ਆਉਣਾ ਪਊਗਾ, ਡੱਬ ਵਾਲੀ ਚੌਂਕ 'ਚ ਤਾਰ ਦੇਣਗੇ, ਉੱਥੋਂ ਰਿਕਸ਼ਾ ਲੈ ਕੇ ਆਉਣਾ ਪਊਗਾ। ਤੇ ਇੱਥੇ ਤਾਂ ਇਹ ਆ ਵੀ ਕਈ ਘੱਟੋ ਘੱਟ 5-7 100 ਜਿਹੜੀ ਲੇਡੀ ਆ, ਉਹ ਕੰਮ ਕਰਨ ਆਉਂਦੀ ਆ ਕੋਠੀਆਂ 'ਚ ਜਾਂ ਡਾਕਟਰਾਂ ਦੇ, ਉਹ ਇਕੱਲੀਆਂ ਹੁੰਦੀਆਂ ਤੇ ਜੇ ਉੱਥੋਂ ਰਾਤ ਰਾਤ ਬਰਾਤੇ ਮਤਲਬ ਕਿਵੇਂ ਆਉਣਗੀਆਂ ਤੇ ਕਿਵੇਂ ਜਾਣਗੀਆਂ? ਇਸ ਕਰਕੇ ਅਸੀਂ ਕਹਿੰਦੇ ਆ ਵੀ ਜੇ ਬਾਕੀ ਇਹਨਾਂ ਨੇ ਪਟਿਆਲੇ ਦਾ ਬੱਸ ਅੱਡਾ ਬਦਲਿਆ, ਬਾਹਰ ਕੱਢਿਆ, ਉੱਥੇ ਲੋਕ ਕਿੰਨੇ ਔਖੇ ਆ, ਉਹਨਾਂ ਨੂੰ ਪੁੱਛੋ ਜਾ ਕੇ। ਇੱਥੇ ਆ ਕੇ ਦੱਸ ਕੇ ਗਏ ਆ ਵੀ ਅਸੀਂ ਚੰਗਾ, ਅਸੀਂ ਰੌਲਾ ਨਹੀਂ ਪਾਇਆ, ਤੁਸੀਂ ਚੰਗਾ ਹੋ ਗਿਆ ਰੌਲੋ ਬੈਠੇ ਆ, ਤਾਂ ਅਸੀਂ ਬਹੁਤ ਔਖੇ ਹੋ ਗਏ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਵੀ ਐਲੀਵੇਟਡ ਪੁਲ ਬਣਾ ਦਿਓ। ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਐਲੀਵੇਟਰ ਪੁਲ ਬਣਾ ਦਿਓ। ਵੱਡੀਆਂ ਬੱਸਾਂ ਵਗੈਰਾ ਉਹ ਉੱਪਰ ਦੀ ਟੱਪੀ ਜਾਣਗੇ, ਛੋਟੀ ਜਿਹੜੀ ਹੈ ਉਹ ਸਰਵਿਸ ਰੋਡ ਤੇ ਚਲੀ ਜਾਊਗੀ।
ਸਰ, ਟ੍ਰੈਫਿਕ ਦੀ ਜੇ ਤੁਸੀਂ ਗੱਲ ਕਰਦੇ ਹੋ ਤਾਂ ਉਸ ਤੋਂ ਪਹਿਲਾਂ ਮੈਂ ਗੱਲ ਇਹ ਕਰਦਾ, ਜਿਸ ਤਰ੍ਹਾਂ ਭਾਜੀ ਹੋਰਾਂ ਨੇ ਕਿਹਾ ਵੀ 10,000 ਬੰਦਾ ਜਿਹੜਾ ਪਿੰਡਾਂ ਦੇ ਉੱਤੋਂ ਸ਼ਹਿਰ 'ਚ ਆਉਂਦਾ, ਤੇ ਅੱਜ ਮੈਂ ਤੁਹਾਨੂੰ ਇੱਕ ਸ਼ਾਰਟ ਦਿਖਾਣਾ, ਹੁਣੇ ਦੇਖੋ ਤੇ ਪਿੱਛੋਂ ਮੈਂ ਬੋਲਦਾ। ਅਸੀਂ ਸਿਵਲ ਹਸਪੀਟਲ 'ਚ ਗਏ ਸੀ, ਉੱਥੇ ਇੱਕ ਮਾਤਾ ਬਿਰਧ ਉਹ ਆਪਣੀ ਸਟਿੱਕ ਦੇ ਨਾਲ ਵਿਚਾਰੀ ਆਈ ਹੈ ਤੇ ਦਵਾਈ ਲੈ ਕੇ ਗਈ ਹੈ। ਇਹੋ ਜਿਹੀਆਂ ਮਾਤਾਵਾਂ ਇੱਥੇ ਤਾਂ ਨੇੜੇ ਆ ਗਈਆਂ, ਕਿਉਂਕਿ ਉੱਥੋਂ ਬੱਸ ਸਟੈਂਡ ਤੋਂ ਉਤਰੀਆਂ, ਪਤਾ ਹੈ ਵੀ ਇੱਥੇ ਜਾਣਾ, ਠੀਕ। ਇੰਨੀ ਦੂਰੋਂ, ਇਹ ਤੁਸੀਂ ਸ਼ਾਰਟ ਦੇਖ ਹੀ ਰਹੇ ਹੋ, ਇੰਨੀ ਦੂਰੋਂ ਇਹੋ ਜਿਹੀਆਂ ਮਾਤਾਵਾਂ ਕਿਵੇਂ ਆਉਣਗੀਆਂ ਕੱਲੀਆਂ? ਸਿਵਲ ਹਸਪੀਟਲ ਇੱਥੇ ਆ, ਫਿਰ ਉੱਥੋਂ ਆਉਣਗੀਆਂ। ਸੋ ਕਈ ਮਸਲੇ ਨੇ, ਇਹ ਵੀਡੀਓ ਤੋਂ ਤੁਹਾਨੂੰ ਮੈਂ ਦਿਖਾਤਾ, ਪਰ ਗੱਲ ਫਿਰ ਉੱਥੇ ਆਉਂਦੀ ਹੈ ਟ੍ਰੈਫਿਕ ਦੀ। ਜੇ ਅਸੀਂ ਗੱਲ ਕਰੀਏ ਤਾਂ ਮੈਨੂੰ ਪਤਾ ਵੀ ਮੈਂ ਸ਼ਹਿਰ 'ਚ ਜਦੋਂ ਕਵਰ ਕਰਦਾ ਤਾਂ ਟ੍ਰੈਫਿਕ ਸਰ ਜੇ ਤੁਸੀਂ ਸੁਧਾਰਨਾ ਤਾਂ ਪਹਿਲਾਂ ਤਾਂ ਤੁਸੀਂ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਨੇ ਉਹ ਵਧਾਓ। ਘੱਟੋ ਮੈਨੂੰ ਲੱਗਦਾ ਵੱਧ ਤੋਂ ਵੱਧ 50 ਬੰਦੇ ਇਹਨਾਂ ਕੋਲ ਹੋਣਗੇ ਟ੍ਰੈਫਿਕ ਵਾਲੇ, ਉਹ ਵਿਚਾਰੇ ਦਿਨ ਰਾਤ ਲੱਗੇ ਰਹਿੰਦੇ ਨੇ, ਇੰਨਾ ਕੰਮ ਕਰਦੇ ਨੇ, ਫਿਰ ਵੀ ਟ੍ਰੈਫਿਕ ਕੰਟਰੋਲ ਨਹੀਂ ਹੁੰਦੀ। ਤੁਸੀਂ ਉਹ ਭਰਤੀ ਕਰਵਾਓ, ਉਹਨਾਂ ਦੀਆਂ ਡਿਊਟੀਆਂ ਉੱਤੇ ਲਾਓ, ਜੀ ਜਿਹੜੀ ਟ੍ਰੈਫਿਕ ਆ ਉਹਨੂੰ ਕੰਟਰੋਲ ਕਰੀਏ। ਤੁਹਾਡੀਆਂ ਜਿਹੜੀਆਂ ਬੱਤੀਆਂ ਲੱਗਣੀਆਂ ਉਹ ਬੱਤੀਆਂ ਲਾਓ ਜਿੱਥੇ ਜਿੱਥੇ ਲੱਗਣ ਵਾਲੀਆਂ ਨੇ। ਕੋਈ ਸਟ੍ਰਿਕਟ ਰੂਲ ਕਰੋ, ਕੱਲੀ ਇਸ ਗੱਲ ਤੇ ਨਹੀਂ ਵੀ ਅਸੀਂ ਬੱਸ ਸਟੈਂਡ ਹੀ ਬਾਹਰ ਲੈ ਕੇ ਜਾਣਾ। ਸਰ, ਗੱਲ ਇਹ ਹੁੰਦੀ ਹੈ ਵੀ ਜਦੋਂ ਤੁਸੀਂ ਟ੍ਰੈਫਿਕ ਨੂੰ ਕੰਟਰੋਲ ਕਰਨਾ, ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਮੈਕਸਿਮਮ ਇਹਨਾਂ ਕੋਲ 50 ਨੇ, ਇਨਕਲੂਡਿੰਗ ਆਫਿਸ ਦੇ ਸਾਰੇ ਵਿੱਚ ਸਾਰੇ ਬੰਦੇ ਮਿਲਾ ਕੇ, ਤੇ ਇੰਨੇ ਬੰਦੇ ਬਠਿੰਡੇ ਦੀ ਟ੍ਰੈਫਿਕ ਨੂੰ ਕੰਟਰੋਲ ਕਰ ਲੈਣਗੇ?
ਨਹੀਂ।
ਭਾਵੇਂ ਤੁਸੀਂ ਬੱਸ ਸਟੈਂਡ ਇੱਥੇ ਰੱਖੋ ਤੇ ਭਾਵੇਂ ਉੱਥੇ ਲੈ ਜਾਓ, ਉਹਨਾਂ ਗੱਲਾਂ ਬਾਰੇ ਸੋਚਣਾ ਨਹੀਂ।
ਸਭ ਤੋਂ ਵੱਡੀ ਗੱਲ ਕੀ ਹੈ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਟ੍ਰੈਫਿਕ ਪੁਲਿਸ ਤੋਂ ਹੋਰ ਪਾਸੇ ਮੁਲਾਜ਼ਮਾਂ ਤੋਂ ਕੰਮ ਲਈ ਜਾਂਦੇ ਆ ਵੀ 50 ਬੰਦਿਆਂ ਨਾਲ ਐਡਾ ਵੱਡਾ ਬਠਿੰਡਾ ਸ਼ਹਿਰ ਵੀ ਕਿਵੇਂ ਕੰਟਰੋਲ ਹੋਊਗਾ? ਨਹੀਂ ਕੰਟਰੋਲ ਹੁੰਦਾ। ਇੱਕ ਤੁਹਾਡੇ ਚੈਨਲ ਰਾਹੀਂ ਮੈਂ ਹੋਰ ਦੱਸਣਾ ਚਾਹੁੰਦਾ, ਸਿਵਲ ਹਸਪਤਾਲ ਤੋਂ ਲੈ ਕੇ ਜੀ ਬੱਸ ਸਟੈਂਡ ਤੱਕ ਦੋਨਾਂ ਪਾਸੇ ਸਰਵਿਸ ਲੇਨ ਚੱਲਦੀ ਹੈ, ਜਿਹੜੀ ਕਿ ਇਨਕਰੋਚਮੈਂਟ ਦੇ ਵਿੱਚ ਹੈ। ਨਾ ਤਾਂ ਕਾਰਪੋਰੇਸ਼ਨ ਇਹਦਾ ਕੋਈ ਹੱਲ ਕਰ ਰਹੀ ਹੈ, ਇਨਕਰੋਚਮੈਂਟ ਖਤਮ ਕਰ ਰਹੀ ਹੈ, ਨਾ ਸਾਡੇ ਕੋਈ ਉੱਚ ਅਧਿਕਾਰੀ ਡੀਸੀ ਦਫ਼ਤਰ ਵਾਲੇ ਵੀ ਇਹ ਇਨਕਰੋਚਮੈਂਟ ਖਤਮ ਕਰ ਰਹੇ ਨੇ। ਜੇ ਇਨਕਰੋਚਮੈਂਟ ਹੀ ਘੱਟੋ ਘੱਟ ਖਤਮ ਕਰ ਦੇਣ ਤਾਂ ਜਿਹੜੇ ਸਾਡੇ 3 ਵੀਲਰ ਨੇ ਜਾਂ 2 ਵੀਲਰ ਨੇ, ਸਾਡੇ ਸਕੂਟਰਾਂ ਤੇ ਜਾਣ ਵਾਲੇ ਲੋਕ ਨੇ, ਇਹ ਘੱਟੋ ਘੱਟ ਉਸ ਸਰਵਿਸ ਲੇਨ ਤੇ ਚੱਲਣ ਜੀ। ਸਾਡੀ ਮਾੜੀ ਮੋਟੀ ਜੇ ਕੋਈ ਗੱਡੀਆਂ ਵਾਲੀ ਟ੍ਰੈਫਿਕ ਹੈ ਜੀ, ਉਹ ਤਾਂ ਰਹਿਣੀ ਹੈ। ਦੂਜੀ ਗੱਲ, ਜਿਸ ਸ਼ਹਿਰ ਦੇ ਵਿੱਚ ਟਰੈਫਿਕ ਨਹੀਂ ਆਉਗੀ ਜੀ, ਮੰਨ ਲਓ ਉਹ ਸ਼ਹਿਰ ਨੂੰ ਅਸੀਂ ਉਜੜਿਆ ਹੋਇਆ ਸ਼ਹਿਰ ਗਿਣ ਕੇ ਚੱਲਦੇ ਹਾਂ।
ਜੀ ਜੀ
ਅਸੀਂ ਤਾਂ ਚਾਹੁੰਦੇ ਹਾਂ ਜੀ ਵੀ ਬਠਿੰਡਾ ਸ਼ਹਿਰ ਸਾਡਾ ਇੰਟਰਨੈਸ਼ਨਲ ਲੈਵਲ ਤੇ ਹੈ, ਬਠਿੰਡੇ ਦਾ ਹਰ ਫਿਲਮਾਂ ਦੇ ਵਿੱਚ ਨਾਮ ਹੈ, ਹਰ ਇੰਟਰਨੈਸ਼ਨਲ ਲੈਵਲ ਤੇ ਬਠਿੰਡੇ ਦਾ ਨਾਮ ਹੈ। ਅਸੀਂ ਤਾਂ ਕਹਿੰਦੇ ਤੇ ਵੱਧ ਤੋਂ ਵੱਧ ਟਰੈਫਿਕ ਹੋਵੇ। ਜੇ ਹੁਣ ਟਰੈਫਿਕ ਦੀ ਗੱਲ ਹੈ, ਸਟੇਸ਼ਨ ਕੋਲੇ ਬਹੁਤ ਟਰੈਫਿਕ ਹੈ, ਕੀ ਸਟੇਸ਼ਨ ਨੂੰ ਅਸੀਂ ਦੂਰ ਲੈ ਜਾਂਗੇ? ਨਹੀਂ, ਇਹ ਸਰਕਾਰਾਂ ਦੀਆਂ ਨੀਤੀਆਂ ਗਲਤ ਹੈ। ਇਹ ਟਰੈਫਿਕ ਅਸੀਂ ਵਪਾਰ ਵਧਾਈਏ ਇੱਥੇ, ਇੱਥੇ ਹੋਰ ਆਪਾਂ ਇੰਡਸਟਰੀਆਂ ਲਵਾਈਏ। ਇਹ ਥਰਮਲ ਵਾਲੀ ਜਗ੍ਹਾ ਦੇ ਵਿੱਚ ਇੰਡਸਟਰੀ ਲਾ ਲਓ, ਉਹਨੂੰ ਸੋਲਰ ਪਲਾਂਟ ਲਾ ਲਓ, ਕਹਿੰਦਾ ਉਹਦੇ ਵਿੱਚ ਜਦੋਂ ਸੋਲਰ ਲੱਗੂਗਾ ਮੁਲਾਜ਼ਮ ਕੰਮ ਕਰਨਗੇ, ਹੋਰ ਵੱਧ ਤੋਂ ਵੱਧ ਬੰਦੇ ਕੰਮ ਕਰਨਗੇ, ਉਹਨਾਂ ਨੂੰ ਰੋਜ਼ਗਾਰ ਮਿਲੂਗਾ ਤੇ ਤੁਸੀਂ ਦੇਖੋ ਵੀ ਬਠਿੰਡਾ ਸ਼ਹਿਰ ਦੀ ਹੋਰ ਤਰੱਕੀ ਬਹੁਤ ਜ਼ਿਆਦਾ।
ਸਰ, ਇਹ ਇਹੀ ਹੈ ਨਾ, ਹੁਣ ਮੈਨੂੰ ਤੁਸੀਂ ਇਹ ਦੱਸੋ ਵੀ ਲੁਧਿਆਣੇ ਦਾ ਬੱਸ ਸਟੈਂਡ ਹੈ ਜਿਹੜਾ, ਉਹ ਬਾਹਰ ਚਲਾ ਗਿਆ। ਸਰ, ਉੱਥੇ ਵੀ ਭਾਰਤ ਨਗਰ ਚੌਂਕ ਦੇ ਵਿੱਚ ਕਿੰਨਾ ਰਸ਼ ਹੁੰਦਾ ਸੀ, ਤੁਹਾਨੂੰ ਪਤਾ ਨਾ। ਅਗਲੇ ਨੇ ਕੀ ਕੀਤਾ? ਪੁਲ ਬਣਾਤਾ ਉੱਤੋਂ ਦੀ, ਬੱਸਾਂ ਜਿਹੜੀਆਂ ਨੇ ਪੁਲੋਂ ਪੁਲ ਆਉਂਦੀਆਂ, ਉੱਤੇ ਉਤਰ ਜਾਂਦੀਆਂ, ਉੱਥੋਂ ਸਵਾਰੀਆਂ ਨੂੰ ਚੱਕਦੀਆਂ, ਬਾਹਰ ਪਹੁੰਚ ਜਾਂਦੀਆਂ। ਕੀ ਸਾਡੇ ਸ਼ਹਿਰ 'ਚ ਇਦਾਂ ਤਾਂ ਨਹੀਂ ਹੋ ਸਕਦਾ?
ਬਿਲਕੁਲ।
ਕਿਉਂ ਜੀ?
ਹਾਂ ਬਿਲਕੁਲ, ਜਿਹੜਾ ਅਲਟਰਨੇਟਿਵ ਅਰੇਂਜਮੈਂਟ ਜਿਹੜਾ ਹੈਗਾ ਟਰੈਫਿਕ ਦਾ ਕੀਤਾ ਜਾ ਸਕਦਾ ਹੈ। ਜੇ ਸਰਕਾਰਾਂ ਚਾਹਣ ਤਾਂ ਜਿਹੜੀਆਂ ਸੜਕਾਂ ਬੱਸ ਸਟੈਂਡ ਦੇ ਨੇੜੇ ਆ, ਉਹ ਚੌੜੀਆਂ ਵੀ ਕੀਤੀਆਂ ਜਾ ਸਕਦੀਆਂ ਨੇ। ਪਾਵਰ ਹਾਊਸ ਰੋਡ ਦੇ ਇੱਕ ਪਾਸੇ ਸਰਕਾਰੀ ਜ਼ਮੀਨ ਕਾਫੀ ਪਈ ਹੈ, ਉਹ ਇਹ ਤੋਂ ਦੁੱਗਣੀ ਹੋ ਸਕਦੀ ਹੈ। ਤੇ ਜਿਹੜੀ ਸਾਡੀ ਰਿੰਗ ਰੋਡ ਨਿਕਲ ਗਈ, ਉਹ ਤਾਂ ਬਿਲਕੁਲ ਬਾਹਰੋਂ ਬਾਹਰ ਟਰੈਫਿਕ ਬਰਨਾਲੇ ਵਾਲਾ ਮਾਨਸਾ ਰੋਡ ਵੱਲ ਚਲਾ ਗਿਆ ਤੇ ਉੱਧਰੋਂ ਜਿਹੜੀ ਏਮਸ ਆ ਉਹਲੇ ਵਾਲੇ ਪਾਸੇ ਵੀ ਚਲਾ ਗਿਆ। ਜਾਣੀ ਇਸ ਤਰ੍ਹਾਂ ਜੇ ਰਿੰਗ ਰੋਡ ਦੂਜੇ ਪਾਸੇ ਵੀ ਬਣ ਕੇ ਕੰਪਲੀਟ ਹੁੰਦੀ ਹੈ ਤਾਂ ਬਹੁਤਾ ਟਰੈਫਿਕ ਤਾਂ ਰਿੰਗ ਰੋਡ ਤੇ ਚਲਾ ਜਾਣਾ।
ਜੀ
ਕਾਫੀ ਟਰੈਫਿਕ ਘਟ ਗਿਆ। ਇਹ ਟਰੈਫਿਕ ਦੀ ਗੱਲ ਵਾਲੀ ਇਹ ਵੀ ਜੱਚਦੀ ਨਹੀਂ। ਇਹ ਕਹਿੰਦੇ ਵਿਕਾਸ ਕਰਾਂਗੇ, ਡਿਵੈਲਪਮੈਂਟ ਕਰਾਂਗੇ। ਤੁਸੀਂ ਪ੍ਰਾਈਵੇਟ ਕਲੋਨੀਆਂ ਉੱਥੇ ਬਣਾਓਗੇ, ਪ੍ਰਾਈਵੇਟ ਕਲੋਨੀਆਂ ਦਾ ਤਾਂ ਕੋਈ ਵਿਕਾਸ ਨਹੀਂ ਹੁੰਦਾ। ਸਰਕਾਰੀ ਤਾਂ ਤੁਸੀਂ ਕੋਈ ਪ੍ਰੋਜੈਕਟ ਲੈ ਕੇ ਨਹੀਂ ਆ ਰਹੇ।
ਜੀ
ਸਰਕਾਰੀ ਪ੍ਰੋਜੈਕਟ ਲੈ ਕੇ ਆਓ ਨਾ, ਉੱਥੇ ਜੋ ਤੁਸੀਂ ਬਣਾਉਣਾ ਹੈਗਾ ਕੋਈ ਹੋਰ ਵੱਡੀ ਜਗ੍ਹਾ ਉੱਥੇ ਬਣਾ ਲਓ।
ਨਹੀਂ, ਸਰਕਾਰੀ, ਮੈਂ ਮਾਫੀ ਚਾਹੂੰਗਾ, ਸਰਕਾਰੀ ਪ੍ਰੋਜੈਕਟ ਜਿਹੜਾ ਹੁਣ ਐਮਐਲਏ ਸਾਹਿਬ ਨੇ ਕੱਲ ਪਰਸੋਂ ਬਿਆਨ ਦਿੱਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਦੋ ਸਰਕਾਰੀ ਕਲੋਨੀਆਂ ਉੱਧਰ ਬਣਾਵਾਂਗੇ, ਈਐਸਆਈ ਹਸਪੀਟਲ ਉੱਧਰ ਬਣਾਵਾਂਗੇ। ਪਰ ਗੱਲ ਤਾਂ ਫਿਰ ਉੱਤੇ ਆ ਗਈ ਨਾ ਜੀ। ਤੁਸੀਂ ਸਾਰੇ ਜਣੇ ਕਦੀ ਵਾਇਆ ਪਾਣੀਪਤ ਦਿੱਲੀ ਗਏ ਹੋਵੋਗੇ। ਸਰ, ਪਾਣੀਪਤ ਦੇ ਉਹ ਜਿਹੜੀ ਰੋਡ ਸੀ, ਉੱਥੇ ਟ੍ਰੈਫਿਕ ਬਹੁਤ ਹੁੰਦਾ ਸੀ, ਘੰਟਿਆਂ ਬੱਧੀ ਉੱਥੇ ਟ੍ਰੈਫਿਕ ਜਾਮ ਰਹਿੰਦਾ ਸੀ। ਉਹਨਾਂ ਨੇ ਬੱਸ ਸਟੈਂਡ ਨਹੀਂ ਉੱਥੋਂ ਸ਼ਿਫਟ ਕੀਤਾ, ਉਹਨਾਂ ਨੇ ਉੱਤੋਂ ਦੀ ਪੁਲ ਬਣਾਤਾ। ਲੋਕੀ ਜਿਨ੍ਹਾਂ ਨੇ ਬਾਹਰ ਜਾਣਾ, ਜਿਹੜੀਆਂ ਬੱਸਾਂ ਨੇ ਜਿਨ੍ਹਾਂ ਨੇ ਬਾਹਰ ਜਾਣਾ, ਉਹ ਬੱਸਾਂ ਉੱਤੋਂ ਦੀ ਉੱਤੋਂ ਚਲੀਆਂ ਗਈਆਂ। ਤੇ ਸਰ, ਉੱਤੋਂ ਬੱਸ ਸਟੈਂਡ ਥੋੜਾ ਸ਼ਿਫਟ ਹੋਇਆ।
ਨਹੀਂ, ਬੱਸ ਸਟੈਂਡ ਸ਼ਿਫਟ ਕਰਨਾ ਇਹ ਕੋਈ ਨਹੀਂ, ਜੇ ਸ਼ਿਫਟ ਜੇ ਕੀਤਾ ਹੈ ਤਾਂ ਇਹਨਾਂ ਨੇ ਪਟਿਆਲਾ ਕੀਤਾ, ਉੱਥੇ ਲੋਕਾਂ ਦਾ ਹਾਲ ਦੇਖ ਲਓ ਕੀ ਹੈ, ਲੋਕ ਤ੍ਰਹਿ ਤ੍ਰਹਿ ਕਰਦੇ ਆ। ਜਿਹੜਾ 40 ਸਾਲ ਹੋ ਗਏ ਬੱਸ ਸਟੈਂਡ ਬਰਨਾਲੇ ਦਾ ਸ਼ਿਫਟ ਕੀਤੇ ਨੂੰ, ਅਜੇ ਤੱਕ ਉਹ ਸਥਾਪਿਤ ਨਹੀਂ ਹੋ ਸਕਿਆ। ਅੱਜ ਤੱਕ ਵੀ ਬਠਿੰਡੇ ਵਾਲੀਆਂ ਜਿਹੜੀਆਂ ਬੱਸਾਂ ਉਸ ਬੱਸ ਸਟੈਂਡ 'ਚ ਨਹੀਂ ਜਾਂਦੀਆਂ। ਇਹ ਲੋਲੀਪੌਪ ਜਿਹੜੇ ਦਿੰਦੇ ਆ ਵੀ ਅਲਟਰਨੇਟਿਵ ਜੀ ਅਸੀਂ ਆ ਸ਼ਟਲ ਬੱਸਾਂ ਚਲਾ ਦਿਆਂਗੇ। ਅੰਮ੍ਰਿਤਸਰ ਵਰਗਾ ਸ਼ਹਿਰ ਪਵਿੱਤਰ ਸ਼ਹਿਰ ਹੈ, ਉੱਥੇ ਇਹਨਾਂ ਦੀ ਸ਼ਟਲ ਬੱਸ ਅੱਜ ਤੱਕ ਕਾਮਯਾਬ ਨਹੀਂ ਹੋ ਸਕੀ। ਪਟਿਆਲੇ ਜਿੱਥੇ ਆਂਦੇ ਸੀ ਦੋਨੇ ਬੱਸ ਸਟੈਂਡ ਚਲਾ ਦਿਆਂਗੇ, ਅੱਜ ਉਸ ਬੱਸ ਸਟੈਂਡ ਨੂੰ ਜਿੰਦਰਾ ਲੱਗਿਆ ਹੋਇਆ ਤੇ ਜਿਹੜੀਆਂ ਪ੍ਰਾਪਰਟੀਆਂ ਹੁਣ ਸੇਲ ਤੇ ਲਾਈਆਂ ਉਹਦੇ 'ਚ ਲਿਸਟ ਹੈ ਜਿਹੜੀ ਉਹ ਜਗ੍ਹਾ ਵੇਚਣ ਵਾਸਤੇ। ਇਹੀ ਹਾਲ ਇੱਥੇ ਹੋਣਾ, ਇਹਨਾਂ ਨੇ ਜਗ੍ਹਾ ਵੇਚੇ, ਲੋਕਾਂ ਨੂੰ ਲੋਲੀਪੌਪ ਦਿੰਦੇ ਆ, ਦੋ ਬੱਸ ਸਟੈਂਡ ਵਾਲਾ ਜਿਹੜਾ ਕਨਸੈਪਟ ਹੈ, ਉਹ ਬਿਲਕੁਲ ਕਿਤੇ ਵੀ ਕਾਮਯਾਬ ਨਹੀਂ ਹੈਗਾ। ਤੇ ਜਾਂ ਜਿਹੜੀਆਂ ਸ਼ਟਲ ਬੱਸਾਂ ਦੀ ਇਹ ਗੱਲ ਕਰਦੇ ਆ, ਇਹ ਕਿਤੇ ਵੀ ਕੋਈ ਪਹਿਲਾਂ ਵੀ ਤਾਂ ਬਠਿੰਡੇ ਨੂੰ ਕਿੰਨੀਆਂ ਬੱਸਾਂ ਮਿਲੀਆਂ ਹੋਈਆਂ, 20 ਦੇ ਕਰੀਬ ਬੱਸਾਂ ਮਿਲੀਆਂ ਹੋਈਆਂ, ਉਹ ਇੱਕ ਵੀ ਕੋਈ ਚੱਲਦੀ ਹੈ? ਬਿਲਕੁਲ ਇਹ ਚੀਜ਼ਾਂ ਇਹ ਕਾਮਯਾਬ ਨਹੀਂ ਹੋਣਗੀਆਂ, ਇਹ ਲੋਲੀਪੌਪ ਦੇ ਰਹੇ ਆ।
ਜਿਹੜੀਆਂ 20 ਬੱਸਾਂ ਦੀ ਤੁਸੀਂ ਗੱਲ ਕਰਦੇ ਨਾ, ਉਹਨਾਂ ਦੇ ਜਿਹੜੇ ਬੱਸ ਸਟਾਪ ਬਣਾਏ ਗਏ ਸੀ ਨਾ ਸਰ, ਇਹ ਇਹਨਾਂ ਨੇ ਉਹ ਵੀ ਤੋੜਤੇ, ਕਿਉਂਕਿ ਚੱਲਦੀਆਂ ਨਹੀਂ। ਜੇ ਚੱਲਣਗੀਆਂ ਤਾਂ ਲੋਕੀ ਉੱਥੇ ਬੈਠਣਗੇ ਨਾ, ਉੱਥੇ ਬੈਠਣਗੇ ਤਾਂ ਬੱਸਾਂ ਆਉਣਗੀਆਂ, ਬੱਸਾਂ ਆਉਣਗੀਆਂ ਤਾਂ ਲੋਕ ਉੱਥੇ ਬੈਠਣਗੇ। ਸੋ ਇਸ ਕਰਕੇ ਇਹ ਪੁਰਾਣਾ ਸ਼ਹਿਰ ਹੈ। ਸਾਰੇ ਜਣੇ ਜਿੰਨੇ ਆ ਭਰਾ ਸਾਡੇ ਬੈਠੇ ਨੇ, ਇਹਨਾਂ ਦੇ ਨਾਲ ਹੋਰ ਜਿਹੜੀਆਂ ਜਥੇਬੰਦੀਆਂ, ਹਾਂ ਕੁਝ ਲੋਕ ਦੇਖੋ ਹਰ ਬੰਦੇ ਨੂੰ ਆਪਣਾ ਆਪਣਾ ਬੈਨੀਫਿਟ ਲੱਗਦਾ ਹੁੰਦਾ। ਕੁਝ ਲੋਕ ਮੇਰੇ ਭਰਾ ਨੇ ਜਿਹੜੇ ਇਹ ਚਾਹੁੰਦੇ ਨੇ ਵੀ ਬੱਸ ਸਟੈਂਡ ਉੱਧਰ ਜਾਣਾ ਚਾਹੀਦਾ। ਮੈਂ ਪਿਛਲੀ ਵਾਰੀ ਵੀ ਗੱਲ ਕੀਤੀ ਸੀਗੀ ਵੀ ਯਾਰ ਤੁਸੀਂ ਵੀ ਜੇ ਆਪਣਾ ਪੱਖ ਰੱਖਣਾ ਹੁੰਦਾ ਕਾਈਂਡਲੀ ਬੁਲਾ ਲਿਆ ਕਰੋ ਯਾਰ। ਅੱਜ ਵੀ ਬੋਬੀ ਵੀਰ ਉਹਨਾਂ ਨੇ ਕਿਹਾ ਵੀ ਯਾਰ ਸਾਨੂੰ ਅੱਜ 219 ਦਿਨ ਹੋ ਗਏ, ਤੇ ਐਦਾਂ ਕਿੰਨੀ ਦੇਰ ਬੈਠੋਗੇ ਬੋਬੀ ਜੀ?
ਦੇਖੋ ਜੀ, ਜਿੰਨਾ ਚਿਰ ਸਰਕਾਰ ਸਾਨੂੰ ਪੂਰੀ ਹਾਮੀ ਨਹੀਂ ਭਰਦੀ ਵੀ ਬੱਸ ਸਟੈਂਡ ਉੱਥੇ ਨਹੀਂ ਜਾਊਗਾ, ਇਹੀ ਬੱਸ ਸਟੈਂਡ ਰਹੂਗਾ, ਚਾਹੇ ਦੀ ਸਾਨੂੰ ਜਿੰਨੀ ਮਰਜ਼ੀ ਦਿਨ ਬੈਠਣਾ ਪੈ ਜੇ। ਇਹ ਅਸੀਂ ਕਹਿੰਦੇ ਇਸ ਸੰਘਰਸ਼ ਤੋਂ ਅਸੀਂ ਪਿੱਛੇ ਨਹੀਂ ਹਟਦੇ। ਸਾਨੂੰ ਸਾਰੇ ਬਾਜ਼ਾਰ ਨੇ, ਵਿਦਿਆਰਥੀ ਐਸੋਸੀਏਸ਼ਨਾਂ ਨੇ, ਸਾਰੇ ਹੋਰ ਜਥੇਬੰਦੀਆਂ ਨੇ ਸਾਨੂੰ ਇਹ ਗੱਲ ਕਹਿਤੀ ਵੀ ਇਹ ਧਰਨਾ ਅਸੀਂ ਓਨਾ ਚਿਰ ਸਮਾਪਤ ਨਹੀਂ ਕਰਨਾ ਜਿੰਨਾ ਚਿਰ ਸਰਕਾਰ ਸਾਨੂੰ ਪੂਰਾ ਆਸ਼ਵਾਸਨ ਨਹੀਂ ਦਿੰਦੀ ਵੀ ਇਹੀ ਬੱਸ ਸਟੈਂਡ ਰਹੂਗਾ। ਤੁਹਾਡੇ ਮੈਂ ਚੈਨਲ ਰਾਹੀਂ ਦੱਸਣਾ ਚਾਹੁੰਦਾ, ਪਿਛਲੀ ਸਰਕਾਰ ਨੇ ਇਸੇ ਬੱਸ ਸਟੈਂਡ ਨੂੰ ਕਰੋੜ ਰੁਪਇਆ ਦੇ ਕੇ ਰੈਨੋਵੇਟ ਕੀਤਾ, 1 ਕਰੋੜ ਰੁਪਇਆ ਦੇ ਕੇ ਰੈਨੋਵੇਟ ਕਰਤਾ। ਫਿਰ ਤੁਸੀਂ ਦੱਸੋ ਵੀ ਇਹਦੇ ਵਿੱਚ ਕੀ ਦਿੱਕਤ ਹੈ? ਕਹਿੰਦੇ ਤੁਸੀਂ ਸਿਰਫ ਕਲੋਨੀਆਂ ਨੂੰ ਕਾਮਯਾਬ ਕਰਨ ਵਾਸਤੇ ਮਲੋਟ ਰੋਡ ਤੇ ਇਹ ਕੋਈ ਤੁਕ ਨਹੀਂ ਹੈਗੀ।
ਛੋਟਾ ਜਿਹਾ ਕੂੜਾ ਨਹੀਂ ਉੱਥੋਂ ਚੁਕਾਇਆ ਜਾਂਦਾ ਤੇ ਬੱਸ ਸਟੈਂਡ ਸ਼ਿਫਟ ਕਰਨਾ, ਆਹ ਹਾਲ ਹੈ।
ਬੱਸ ਸਟੈਂਡ ਤੇ
ਉਹ ਕੰਧਾਂ ਦੇ ਨਾਲ ਲੋਕੀ ਪਿਸ਼ਾਬ ਕਰੀ ਜਾਂਦੇ ਨੇ, ਉਹ ਇਹਨਾਂ ਤੋਂ ਹਟਾਏ ਨਹੀਂ ਕਰਨੇ ਤੇ ਬੱਸ ਸਟੈਂਡ ਇਹਨਾਂ ਨੇ ਪਰੇ ਲੈ ਕੇ ਜਾਣਾ। ਉੱਥੇ ਸੀਵਰੇਜ ਦਾ ਪਾਣੀ ਉੱਥੇ ਖੜਾ ਹੁੰਦਾ ਤੇ ਕੋਲ ਸਵਾਰੀਆਂ ਹੁੰਦੀਆਂ, ਉਹ ਇਹਨਾਂ ਤੋਂ ਚੁਕਾਈਆਂ ਨਹੀਂ ਜਾਂਦੀਆਂ ਤੇ ਬੱਸ ਸਟੈਂਡ
ਬੱਸ ਸਟੈਂਡ ਬਾਹਰ ਲੈ ਕੇ ਜਾਣ ਨੂੰ ਫਿਰਦੇ।
ਇਹ ਸ਼ਿਵਿੰਦਰ ਜੀ ਇਹ ਗੱਲ ਕਰਦੇ ਆ ਸ਼ਟਲ ਬੱਸਾਂ ਦੀ,
ਪੀਣ ਵਾਲਾ ਪਾਣੀ ਸਪਲਾਈ ਨਹੀਂ ਹੁੰਦਾ, ਪੀਣ ਵਾਲਾ ਪਾਣੀ।
ਜੀ।
ਤੇ ਅੱਗੇ ਵੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਜਦੋਂ ਇਹ ਗੋਲ ਡਿੱਗੀ ਕੋਲੇ ਜਿਹੜੋ ਮਲਟੀ ਸਟੋਰੀ ਪਾਰਕਿੰਗ ਬਣਾਈ ਹੈ, ਤਾਂ ਉਦੋਂ ਇਹ ਕਿਹਾ ਸੀ ਵੀ ਅਸੀਂ ਈ ਰਿਕਸ਼ਾ ਚਲਾਵਾਂਗੇ, ਜਿਹਦੇ ਕੋਲੇ ਇਹਦੀ ਪਰਚੀ ਹੋਇਆ ਕਰੂਗੀ ਪਾਰਕਿੰਗ ਦੀ, ਉਹਨੂੰ ਇਹ ਮੁਫਤ ਧੋਬੀ ਬਾਜ਼ਾਰ 'ਚ ਤੇ ਆਪਣੇ ਕਿਲ੍ਹਾ ਸਾਹਿਬ ਗੁਰਦੁਆਰੇ ਤੱਕ ਮੁਫਤ ਲੈ ਕੇ ਜਾਇਆ ਕਰਨਗੇ ਮੁਫਤ। ਜਿਹੜੇ ਈ ਰਿਕਸ਼ਾ ਨਹੀਂ ਚਲਾ ਸਕੇ ਤੇ ਉਹ ਸ਼ਟਲ ਬੱਸਾਂ ਚਲਾ ਦੇਣਗੇ। ਇਹ ਲੋਕਾਂ ਨੂੰ ਲੋਲੀਪੌਪ ਹੁੰਦੇ ਆ, ਕੁਛ ਨਹੀਂ ਇਹ ਦੇ ਸਕਦੇ।
ਚੰਗੀ ਕੰਪਨੀ ਦੇ ਲੋਲੀਪੌਪ ਹੈ ਜੀ। ਚਲੋ ਚੂਸੀ ਚਲੋ, ਲਓ ਨਜ਼ਾਰੇ। ਪਰ ਮੈਨੂੰ ਇਹ ਨਹੀਂ ਪਤਾ ਵੀ ਇਹ ਸ਼ਾਂਤਮਈ ਢੰਗ ਨਾਲ ਹੀ ਫਿਰ ਇਹ ਤੁਹਾਡਾ ਵਿਰੋਧ ਚੱਲਣਾ ਕਿ ਕੁਝ?
ਬਿਲਕੁਲ ਬਿਲਕੁਲ ਸ਼ਾਂਤਮਈ, ਸ਼ਾਂਤਮਈ ਜੀ। ਅਸੀਂ ਕੋਈ ਪਹਿਲਾਂ ਵੀ ਨਹੀਂ ਕੋਈ ਅਸੀਂ ਕੋਈ ਉਸ ਤਰ੍ਹਾਂ ਦਾ ਕੀਤਾ, ਤੇ ਪਰ ਜੇ ਕਿਤੇ ਉਹ ਉੱਥੇ ਕਰਨਗੇ, ਪਰ ਉਹਦੇ 'ਚ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਦੇ ਡਲੇ ਮਾਰਨ ਲੱਗੇ ਆ, ਪਰ ਸਾਨੂੰ ਪੁਤਲੇ ਫੂਕਣੇ ਪਏ ਪੁਤਲੇ ਫੂਕਾਂਗੇ, ਲੋਕਾਂ ਦੇ ਮੁਹੱਲਿਆਂ 'ਚ ਮੀਟਿੰਗ ਕਰਕੇ ਥਾਲੀਆਂ ਖੜਕਾਉਣੀਆਂ ਪਈਆਂ ਥਾਲੀਆਂ ਖੜਕਾਵਾਂਗੇ, ਕਿਸੇ ਦਾ ਘਿਰਾਓ ਕਰਨਾ ਪਿਆ ਤਾਂ ਅਸੀਂ ਘਿਰਾਓ ਵੀ ਕਰਾਂਗੇ, ਪਰ ਇਹ ਕੋਈ ਪਰ ਸਾਡੇ ਨਹੀਂ ਉਹ ਸ਼ਾਂਤਮਈ ਰਹੂ, ਕੋਈ ਸਾਡਾ ਕੋਈ ਇਹ ਨਹੀਂ ਡਲੇ ਮਾਰਨ ਦਾ ਇਰਾਦਾ ਨਹੀਂ ਕਿਸੇ ਤੋਂ।
ਜੀ ਬਿਲਕੁਲ, ਚਲੋ ਇਹ ਵੀ ਵਧੀਆ ਗੱਲ ਹੈ ਕਿਉਂਕਿ ਸਾਰੇ ਪੜ੍ਹੇ ਲਿਖੇ ਲੋਕ ਨੇ ਤੇ ਇਹਨਾਂ ਦਾ ਮਕਸਦ ਇਹੀ ਹੈ ਵੀ ਸ਼ਾਂਤਮਈ ਢੰਗ ਨਾਲ ਜੇ ਸਾਡੇ ਹੱਕ ਦੇ ਵਿੱਚ ਫੈਸਲਾ ਹੋ ਜੇ। ਸਾਡੇ ਇਨ ਦਾ ਸੈਂਸ ਜਿੰਨੇ ਲੋਕ ਇਹਨਾਂ ਦੇ ਨਾਲ ਹੈ, ਇਹ ਜ਼ਰੂਰੀ ਨਹੀਂ ਵੀ ਆਹੀ 8-10 ਜਣੇ ਨੇ।
ਕਿਉਂਕਿ ਜਿੰਨੇ ਲੋਕ ਨੇ ਉਹਨਾਂ ਦੇ ਹੱਕ ਦੇ ਵਿੱਚ ਹੋ ਜੇ, ਸ਼ਹਿਰ ਵਾਸੀਆਂ ਦੇ ਹੱਕ 'ਚ ਹੋ ਜੇ, ਨੇੜੇ ਤੇੜੇ ਦੇ ਪਿੰਡਾਂ ਦੇ ਲੋਕ ਨੇ ਉਹਨਾਂ ਦੇ ਹੱਕ 'ਚ ਹੋ ਜੇ, ਤੇ ਉਦੋਂ ਤੱਕ ਜਦੋਂ ਤੱਕ ਕੋਈ ਇਸ ਤਰੀਕੇ ਦਾ ਫੈਸਲਾ ਨਹੀਂ ਆਉਂਦਾ, ਇਹ ਲੋਕ ਧਰਨੇ ਤੇ ਬੈਠੇ ਨੇ। ਮੇਰਾ ਮਕਸਦ ਹਮੇਸ਼ਾ ਅਵੇਅਰ ਕਰਨਾ ਹੁੰਦਾ, ਤੁਹਾਨੂੰ ਦੱਸਣਾ ਹੁੰਦਾ ਤੇ ਗੱਲ ਥੋੜੀ ਇਲੈਬੋਰੇਟ ਕਰਕੇ ਗੱਲ ਕਰਨ ਦਾ ਹੁੰਦਾ ਵੀ ਚਲੋ ਯਾਰ ਥੋੜਾ ਜਿਹਾ ਵਿਸਤਾਰ ਦੇ ਵਿੱਚ ਥੋੜਾ ਖੋਲ ਕੇ ਜੇ ਗੱਲ ਕਰ ਲਈਏ ਤੇ ਤੁਹਾਨੂੰ ਥੋੜੀ ਜਿਹੜੀ ਪਿਕਚਰ ਹੈ ਉਹ ਹੋਰ ਜ਼ਿਆਦਾ ਕਲੀਅਰ ਹੋ ਜੇ। ਇੰਨਾ ਕੋਈ ਮਕਸਦ ਹੁੰਦਾ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।